ਤੁਸੀਂ ਦੇਖ ਸਕਦੇ ਹੋ ਇਹ ਨੈਟ ਹਾਊਸ ਦੇ ਵਿੱਚ ਫੁੱਲ ਗੋਭੀ, ਪਿਆਜ਼, ਬੰਦ ਗੋਭੀ, ਮਿਰਚ ਸਾਰੀਆਂ ਪਨੀਰੀਆਂ ਦੀ ਇਹ ਬਿਜਾਈ ਕੀਤੀ ਹੋਈ ਆ ਤੇ ਬਾਈ ਤੋਂ ਜਾਣਕਾਰੀ ਲੈਂਦੇ ਆ। ਬਾਈ ਜੀ, ਫੁੱਲ ਗੋਭੀ ਦਾ ਜਿਹੜਾ ਸਮਾਂ ਚੱਲ ਰਿਹਾ ਜੀ, ਤੇ ਆਪਣੇ ਕੋਲੇ ਕਿਹੜੀਆਂ-ਕਿਹੜੀਆਂ ਵੈਰਾਈਟੀਆਂ ਤਿਆਰ ਹੈਗੀਆਂ ਜੀ?
ਹਾਂਜੀ, ਸਾਡੇ ਕੋਲੇ ਤਿੰਨ ਵੈਰਾਈਟੀਆਂ ਹੈਗੀਆਂ ਜੀ ਇਸ ਵੇਲੇ।
ਜੀ।
ਹਾਂਜੀ, ਜਿਵੇਂ ਕਲੌਜ ਦੀ ਹੈਗੀ ਗਰੀਮਾ ਤੇ ਦੋ ਤਿੰਨ ਵੈਰਾਈਟੀਆਂ ਹੋਰ ਹੈਗੀਆਂ ਸਾਡੇ ਕੋਲੇ ਜੀ।
ਹਾਂਜੀ, ਠੀਕ ਹੈ ਬਾਈ।
ਸੈਮੀਨਸ ਦੀ ਆ, ਤਾਕੀ ਦੀ ਆ।
ਹਾਂਜੀ ਬਾਈ ਜੀ, ਕੀ ਫਰਕ ਹੋਊਗਾ?
ਹਾਂਜੀ
ਆਮ ਪਨੀਰੀਆਂ ਮਿਲ ਜਾਂਦੀਆਂ ਹਨਾ, ਮੰਨ ਲਓ ਸੜਕਾਂ ਤੋਂ ਵੀ ਮਿਲ ਜਾਂਦੀਆਂ, ਸ਼ਹਿਰਾਂ 'ਚ ਵੀ ਬੈਠੇ ਹੁੰਦੇ ਆ ਪਨੀਰੀਆਂ ਵੇਚਣ ਵਾਲੇ, ਤੁਹਾਡੀ ਪਨੀਰੀ ਦਾ ਕੀ ਫਰਕ ਹੋਊਗਾ?
ਹਾਂਜੀ ਹਾਂਜੀ। ਅੱਡੋ ਅੱਡੀ ਬਸ ਹਰੇਕ ਦਾ ਆਪਦਾ ਕਿੱਤਾ ਕਰਨ 'ਤੇ ਨਿਰਭਰ ਹੈ ਜੀ। ਚੰਗੀ ਤਾਂ ਹਰੇਕ ਕਹਿ ਕੇ ਵੇਚਦਾ ਹੈਗਾ ਵੀ ਚਲੋ ਬਸ ਐਂ ਗਾ ਵੀ ਆਪਾਂ ਆਏ ਵਾਰੀ ਮਤਲਬ ਵਧੀਆ ਕੰਮ ਹੀ ਕਰਦੇ ਆ।
ਹਾਂਜੀ।
ਤੁਹਾਨੂੰ ਪਤਾ ਹੀ ਹੈ ਵੀ ਹਾਈਬ੍ਰਿਡ ਜੇ ਕਹਿ ਕੇ ਦਿੱਤੀ ਤਾਂ ਹਾਈਬ੍ਰਿਡ ਹੀ ਹੋਊਗੀ ਅਤੇ ਕੁਆਲਿਟੀ ਪੱਖੋਂ ਕਿਸੇ ਕਿਸਮ ਦੀ ਮਾਰ ਨਹੀਂ ਪੈਂਦੀ, ਵੀ ਕੁਆਲਿਟੀ ਵਧੀਆ ਦਿੰਦੇ ਹਾਂ ਜੀ ਆਪਾਂ।
ਹੂੰ, ਠੀਕ ਹੈ ਬਾਈ। ਤੇ ਇਹ ਬਾਈ ਕੀ ਰੇਟ ਰੱਖਿਆ ਹੈਗਾ ਪਲਾਂਟ ਦਾ, ਜਿਵੇਂ ਕਿਸੇ ਨੇ ਕਿੱਲਾ 2 ਕਿੱਲੇ ਲਾਉਣੇ ਆ?
ਇਹ ਜਿਹੜੇ ਬੂਟਿਆਂ ਦੀ ਨਿਰਭਰ ਕਰਦਾ ਜੀ।
ਅੱਛਾ।
ਹਾਂ, ਜਦੋਂ ਵੀ ਗਾਹਕ ਦਾ ਫੋਨ ਆਉਂਦਾ ਵੀ ਇੰਨੇ ਬੂਟੇ ਚਾਹੀਦੇ, ਉਸ ਹਿਸਾਬ ਨਾਲ ਕਿੱਲੇ ਵਾਲੇ ਦਾ ਰੇਟ ਹੋਰ ਹਿਸਾਬ ਬਣ ਜਾਂਦਾ ਅਤੇ ਰਿਟੇਲ ਦੇ ਵਿੱਚ ਜਿਵੇਂ 150 ਬੂਟਾ ਲੈਣਾ, ਉਹ 1 ਰੁਪਈਏ ਵਿਕੀ ਜਾਂਦਾ ਜੀ।
ਹਾਂਜੀ ਜੀ। ਜਿਵੇਂ ਹੁਣ ਹੋਲਸੇਲ ਦੇ ਵਿੱਚ 50-60 ਰੁਪਏ ਕਿੱਲੋ ਗੋਭੀ ਵਿਕ ਰਹੀ ਆ, ਤਾਂ ਇਹਦਾ ਰੇਟ ਆ ਜਿਹੜਾ ਕਿੰਨਾ ਕੁ ਟਾਈਮ ਤੱਕ ਤੁਹਾਡੇ ਹਿਸਾਬ ਨਾਲ ਹਜੇ ਰਹੂਗਾ ਬਾਈ ਗੋਭੀ ਦਾ?
ਹਾਂਜੀ, ਹਾਲੇ ਤਾਂ ਰੇਟ ਰਹੂਗਾ ਜੀ। ਐਤਕੀ ਵਾਰੀ ਮੀਂਹਾਂ ਨੇ ਪਨੀਰੀਆਂ ਮਾਰਤੀਆਂ, ਗੋਭੀ ਲੱਗੀ ਨਹੀਂ, ਇਹ ਪ੍ਰੋਬਲਮ ਹੈਗੀ ਨਾ।
ਰਹੂਗਾ। ਹਾਂਜੀ, ਠੀਕ।
ਪਨੀਰੀਆਂ ਹੀ ਹੁਣ ਤਿਆਰ ਹੋਈਆਂ, ਇਹ ਤੋਂ ਪਹਿਲਾਂ ਤਾਂ ਬਹੁਤ ਜ਼ਿਆਦਾ ਸ਼ਾਰਟ ਸੀਗੀ।
ਹਾਂਜੀ, ਤਾਂ ਇਹ ਤੁਹਾਨੂੰ ਜੇ ਪਨੀਰੀ ਦੋਸਤੋ ਚਾਹੀਦੀ ਹੈਗੀ ਆ ਤਾਂ ਬਾਈ ਹੋਰਾਂ ਨਾਲ ਸੰਪਰਕ ਕਰ ਲਿਓ, ਸਕਰੀਨ ਤੇ ਨੰਬਰ ਚੱਲ ਰਿਹਾ।
ਹਾਂ,
ਬਾਈ ਜੀ, ਆਪਣੀ ਨਰਸਰੀ ਦਾ ਪ੍ਰੋਪਰ ਐਡਰੈਸ ਦੱਸ ਦਿਓ ਜੀ।
ਮੇਰਾ ਨਾਮ ਵੀਰ ਦਵਿੰਦਰ ਸਿੰਘ ਹੈ ਜੀ ਅਤੇ ਪਿਤਾ ਦਾ ਨਾਮ ਸਰਦਾਰ ਜਰਨੈਲ ਸਿੰਘ, ਪਿੰਡ ਮਹਿਰਾਜ, ਕੋਠੇ ਟੱਲ ਵਾਲੀ, ਨੇੜੇ ਰਾਮਪੁਰਾ ਫੂਲ, ਥਰਮਲ ਪਲਾਂਟ ਲਹਿਰਾ ਮੁਹੱਬਤ ਦੇ ਅਸੀਂ ਸ਼ਿਵਦੇ ਵਾਲੇ ਪਾਸੇ ਆ ਗਏ।
ਜੀ। ਠੀਕ ਹੈ ਬਾਈ।
ਹਾਂਜੀ ਹਾਂਜੀ।
ਤੇ ਬਾਕੀ ਬਾਈ ਤੁਸੀਂ ਨੰਬਰ ਤੇ ਬਾਈ ਨਾਲ ਗੱਲਬਾਤ ਕਰਕੇ ਫੁੱਲ ਗੋਭੀ ਦੀ ਪਨੀਰੀ ਲਿਜਾ ਸਕਦੇ ਹੋ, ਜਿੰਨੀ ਮਰਜ਼ੀ ਲੈ ਜਾਓ। ਬਾਈ ਹੋਰਾਂ ਕੋਲ ਬਹੁਤ ਵਧੀਆ ਜਿਹੜੀ ਸਹੀ ਉਮਰ ਦੀ ਪਨੀਰੀ ਇੱਥੇ ਤੁਹਾਨੂੰ ਹਾਈਬ੍ਰਿਡ ਮਿਲੂਗੀ।
ਹਾਂ, ਗੋਭੀ ਦੇ ਵਿੱਚ ਮੇਨ ਪ੍ਰੋਬਲਮ ਹੀ ਇਹ ਹੈ ਵੀ ਜਿਵੇਂ ਹੁਣ ਇਹ 50-60 ਦਿਨਾਂ ਦੀ ਪਨੀਰੀ ਖੇਤ 'ਚ ਹੀ ਹੋ ਗਈ, ਤਾਂ ਚਾਹੇ ਤੁਸੀਂ ਹਾਈਬ੍ਰਿਡ ਲਾ ਲਓ, ਚਾਹੇ ਦੇਸੀ ਲਾ ਲਓ, ਜਿੰਨਾ ਮਰਜ਼ੀ ਮਹਿੰਗਾ ਵੀ ਲਾ ਲਓ, ਅਤੇ ਫੁੱਲ ਨਹੀਂ ਸਹੀ ਬਣਦਾ।
ਹਾਂਜੀ ਜੀ।
ਵੀ ਇਹਦੀ ਪਨੀਰੀ ਮੰਨ ਲਓ 25 ਤੋਂ 45 ਦਿਨਾਂ ਦੇ, 40 ਕੁ ਦਿਨਾਂ ਦੇ ਵਿੱਚ ਵਿੱਚ ਲੱਗ ਜੇ ਖੇਤ 'ਚ, ਵੀ 30 ਕੁ ਦਿਨਾਂ ਦੀ ਪਨੀਰੀ ਹੋਵੇ ਤਾਂ ਵਧੀਆ ਰਿਜ਼ਲਟ ਮਿਲ ਜਾਂਦੇ ਆ 30-35 ਦਿਨਾਂ ਦੀ।
ਠੀਕ ਹੈ ਬਾਈ। ਠੀਕ ਹੈ ਜੀ।
ਅਤੇ ਜੇ ਕੋਈ ਦੂਰ ਵਾਲਾ ਵੀ ਹੁੰਦਾ ਗਾਹਕ ਤਾਂ ਉੱਥੇ ਆਪਾਂ ਬੱਸ 'ਤੇ ਵੀ ਭੇਜ ਦਿੰਦੇ ਹਾਂ।
ਠੀਕ ਹੈ ਬਾਈ। ਬੱਸ 'ਤੇ ਹੀ ਭੇਜ ਦੋਗੇ?
ਹਾਂ, ਪਹਿਲਾਂ ਗੰਢਿਆਂ ਦਾ ਬੀਜ ਵੀ ਆਪਾਂ ਬੱਸਾਂ ਰਾਹੀਂ ਜਾਂ ਕੋਰੀਅਰ ਕੀਤੇ ਹੈਗੇ ਅਤੇ ਉਸ ਤਰ੍ਹਾਂ ਆਪਾਂ ਇਹ ਵੀ ਹੋ ਜਾਂਦਾ ਮਸਲਾ ਹੱਲ।
ਹਾਂਜੀ ਹਾਂਜੀ। ਪਨੀਰੀ ਵੀ ਤੁਸੀਂ ਬਾਈ ਬੱਸ 'ਤੇ ਮੰਗਵਾ ਸਕਦੇ ਹੋ ਬਾਈ ਹੋਰਾਂ ਤੋਂ, ਤੇ ਬਹੁਤ ਵਧੀਆ ਪਨੀਰੀ ਆ, ਦੇਖ ਸਕਦੇ ਹੋ ਤੁਸੀਂ ਹਨਾ। ਫੁੱਲ ਗੋਭੀ ਦੀ ਹਾਈਬ੍ਰਿਡ ਪਨੀਰੀ, ਦੋ ਤਿੰਨ ਵੈਰਾਈਟੀਆਂ ਨੇ ਬਾਈ ਕੋਲੇ, ਜਿਹੜੀ ਵੈਰਾਈਟੀ ਤੁਹਾਨੂੰ ਠੀਕ ਲੱਗਦੀ ਆ ਉਹ ਤੁਸੀਂ ਫੋਨ ਤੇ ਮੰਗਵਾ ਸਕਦੇ ਹੋ।
ਅਤੇ ਸ਼ਿਮਲਾ ਮਿਰਚ ਵੀ ਹੋ ਜੂਗੀ ਜੀ ਤਿਆਰ ਆਪਣਾ 15 ਕੁ ਦਿਨਾਂ ਤੱਕ।
ਕਿੰਨੇ ਦਿਨਾਂ ਤੱਕ ਜੀ? ਕਿਹੜੀ ਕਿਹੜੀ ਵੈਰਾਈਟੀ ਹੈ ਜੀ?
ਇੰਦਰਾ ਹੈਗੀ ਹੈ ਜੀ, ਮੇਨ ਤਾਂ ਇੰਦਰਾ ਹੀ ਵਿਕਦੀ ਹੈ ਜੀ ਸਾਡੇ ਕੋਲ।
ਸਿੰਜੈਂਟਾ ਦੀ ਇੰਦਰਾ ਜੀ।
ਇੰਦਰਾ, ਹਾਂਜੀ।
ਠੀਕ ਹੈ ਬਾਈ।
ਇਹਦੇ ਨਾਲ ਹੋਰ ਇੱਕ ਦੋ ਵੈਰਾਈਟੀਆਂ ਹੈਗੀਆਂ, ਪਰ ਜ਼ਿਆਦਾ ਤਾਂ ਇੰਦਰਾ ਹੀ ਚੱਲਦੀ ਹੈ।
ਠੀਕ ਹੈ ਬਾਈ, ਧੰਨਵਾਦ।
ਹਾਂਜੀ ਹਾਂਜੀ। ਅਤੇ।